अच्छा जेडा बच्चा गोद ਤੇ ਜਿਹੜਾ ਵਿੱਚ ਹੈ ਕੀ ਹੈ ਪੂਰਾ ਮਾਮਲਾ ਕੀ ਹੈ ਸਮਝਾਓ ਬੱਚਾ ਇਸਾਂ ਬੈਂਸੀ ਅੰਦਰ ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬੀਹਨਾ ਪਹਿਲਾ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਦੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇ ਅੰਦਰ ਮੈਂ ਕਹਿੰਦੀ ਨਹੀਂ ਮੈਂ ਜਵਾਬ ਨਹੀਂ ਦਿੰਦੀਗੀ ਵੀ ਜਵਾਬ ਕਰ ਕੀ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਬ ਕਰ ਕੀ ਛੱਡ ਦਿੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜਾਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜਾਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਧੱਕ ਕੇ ਪੈ ਇੰਨੀਆਂ ਸਾਰੇ ਕਹਿੰਨੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਦੂ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇੰਨਾ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਤਰੀ ਬੱਚੇ ਉਹਨਾਂ ਤੋਂ 180 ਲਿੱਤਾ ਹੀ ਕੀ ਕੀਤਾ ਪੈਸਾ ਆਸਾਂ ਬੈਡ ਲੰਬਾ ਰੀ ਸੋਫਾ ਲਿਆਂਦਾ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣਗੇ 1.5 ਸਾਲ ਤੋਂ ਕਿੰਨਾ ਪੜੀ ਹੈ 10 ਪੜੀ ਨਹੀਂ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜੀ ਹੈ 10th ਪਗਰੀ ਹੈ ਖੇਡਾਂ ਚ ਕੀ ਕੀਤਾ ਸਟੇਟ ਲੈਵਲ ਖੇਡਦੀ ਹਣੀ ਫਿਰ ਇਸ ਗਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਤੇ ਹੁਣ ਕੀ ਮੰਗ ਕੀ ਤੇ ਮੈਂ ਪੁੱਤਾ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾਲ ਲੇਗੀ ਫਿਰ ਉਹ ਹਾਂਜੀ ਤੁਸੀਂ ਬੱਚਾ ਇਹੜਿਆ ਖਰੀਦਿਆਗਾ ਤੇਰੇ ਭਰਾ ਨੇ ਮੁੱਲ ਲੱਤਾ ਕਿਵੇਂ ਤੁਹਾਨੂੰ ਲੱਗਦੀ ਸੱਚੀ ਕੀ ਗੱਲ ਜੀ ਇਹ ਸੀ ਖਰੀਦਿਆ ਨਹੀਂ ਸੀ ਇਹ ਤਾਂ ਪਾਲਣ ਵਾਸਤੇ ਲੈਤਾ ਹਾ ਇਹ ਮੇਰਾ ਭਾਈ ਜੀ ਆ ਰਿਹਾ ਪੇਪਰ ਚਾਹੀਦਾ ਇਨਾਂ ਕੋਲ ਚਾਰ ਬੰਦੇ ਆ ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੀ ਸੀ ਕਿ ਦੋਨੇ ਜੀ ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ ਨਹੀਂ ਹੁੰਦਾ ਇਹਦਾ ਉਹਦੇ ਦਾ ਦਾਦਾ ਵੀ ਕਹਿੰਦੇ ਤੁਹਾਡਾ ਪਰਿਵਾਰ ਵਾਲਿਆਂ ਨੇ ਕਿਹਾ ਕਿ ਨਹੀਂ ਹੁੰਦਾ ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਵਿੱਚ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ ਦੁਗਾਂ ਸਾਡੇ ਤੋਂ ਨਹੀਂ ਪਾਲਦਾ ਵੀ ਅਸੀਂ ਗੋਦ ਦੇਣਾ ਚਾਹੁੰਦੇ ਆ ਸਾਨੂੰ ਵੀ ਬੱਚੇ ਦੀ ਚਾਹਣਾ ਸੀ ਮੇਰੇ ਕੋਲ ਚਾਰ ਗੁੱਡੀਆਂ ਸੀ ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਆ ਦੇਖੋਗੀ ਉਦੋਂ ਬਾਅਦ ਦੋ ਗੁੱਡੀਆਂ ਹੋਈਆਂ ਫੇਰ ਇਹ ਸਾਨੂੰ ਵੀ ਲਾਲਚ ਸੀ ਬੱਚੇ ਦਾ ਤੇ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ ਜੇ ਤੁਸੀਂ ਰੱਖ ਸਕਦੇ ਰੱਖ ਲਿਓ ਹੁਣ ਤੁਸੀਂ ਕਿੰਨੇ ਚਿਰ ਤੱਕ ਰੱਖਣੋ ਬੱਚੇ ਨੂੰ 2.5 ਮਹੀਨੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ ਦਵਾਈ ਬੂਟੀ ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ ਤੇ ਉਹ ਤੋਂ ਪਹਿਲਾਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟਮਾਂ ਤੇ ਹੁਣ ਵਾਲੀ ਦੇਖ ਲਓ ਕਿ ਕਿਦਾਂ ਦਾ ਚਿਹਰਾ ਆਉਂਦਾ ਤੁਸੀਂ ਪਾਲਣ ਪੋਸ਼ਣ ਵਾਸਤੇ ਲੱਤਾ ਤੇ ਕੋਈ ਅਸੀਂ ਪੈਸੇ ਤੇ ਲਾਣਾ ਦਿੱਤਾ ਨਾ ਲੈਤਾ ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਸਾਰਾ ਕੁਟੀ ਅਸੀਂ ਕੋਈ ਚੋਰੀ ਨਹੀਂ ਕੀਤਾ ਕੋਈ ਧੱਕੇ ਨਾਲ ਹੀ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਕਿ ਮੇਰੇ ਭਰਾ ਕੋਲੇ ਚਾਰ ਗੁੱਡੀਆਂ ਸੀ ਇਸ ਕਰਕੇ ਅਸੀਂ ਤਾਂ ਪਾਲਣ ਵਾਸਤੇ ਲੱਤਾ ਤੇ ਉਹ ਆਪਣੇ ਝੂਠੇ ਨੇ ਜਿਹੜੇ ਲਾਰੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ ਇਹ ਜੀ ਗੱਲ ਕੋਈ ਨਹੀਂ ਹੈਗੀ ਜੀ ਸਾਰੇ ਝੂਠੇ ਨੇ ਨਹੀਂ ਉਹ ਉਹਨਾਂ ਨੇ ਤੁਹਾਡੇ ਤੇ ਦਾਵਾ ਨੂੰ ਠੋਕਾ ਕੇ ਬੱਚੇ ਕੀ ਕਰ ਲੂਗਾ ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ ਉਸ ਤੋਂ ਪਹਿਲਾਂ ਹੁਣ 2.5 ਮਹੀਨੇ ਹੋ ਗਏ ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੁਸ਼ ਅਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਆ ਕੀ ਕਰਿਆ ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ ਉਹ ਮੈਨੂੰ ਕਹਿੰਨ ਲੱਗੀ ਕਹਿੰਦੀ ਜੀ ਜੀ ਮੈਨੇ ਆਖਿਆ ਤੁਸੀਂ ਆਪ ਦਿੱਤਾ ਸੀ ਤੁਹਾਡੀ ਤੋਂ ਦਿੱਤਾ ਨਹੀਂ ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਿਕਰਿਆ ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ ਕਹਿੰਦੀ ਇਹ ਮੈਨੂੰ ਕੀ ਤੁਠਾਣੇ ਦਰਖਾਸਤ ਦੇ ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਰੰਗਰਾਮ ਜੀ ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਾ ਹੈ ਬ੍ਰਿਟੇ ਤੋਂ ਮੁੱਲ ਖਰੀਤੇਗਾ ਕੀ ਸਚਾਈ ਇਹਦੇ ਵਿੱਚ ਕੋਈ ਮੁੱਲ ਨਹੀਂ ਖਰੀਦਾ ਸਾਰ ਅਸੀਂ ਮੰਦਿਰ 'ਚ ਬੈਠੇ ਸੀਗੇ ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ ਇਹ ਕਿੰਨੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋਗਾ ਨਸ਼ਾ ਕਰ ਠੀਕ ਹੈ ਜੀ ਨਸ਼ਾ ਨਹੀਂ ਕਰਦੇ ਆਪਾਂ ਇਹ ਮੇਰੇ ਭਰਾ ਦੇ ਚਾਰ ਕੁੜੀ ਦਾ ਠੀਕ ਹੈ ਜੀ ਅਜੇ ਕਾਜਾ ਜੀ ਤੁਹਾਡੇ ਨਹੀਂ ਪਾਲਣ ਪੁੱਛਣਾ ਹੁੰਦਾ ਮੇਰੇ ਭਾਈ ਦੇ ਚਾਰ ਕੁੜੀਆਂ ਨੇ ਇਹਦਾ ਪਾਲਣ ਪੁੱਛਣਾ ਸੀ ਠੀਕ ਹੈ ਜੀ ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਝ ਨਾ ਕੀਤਾ ਨਾ ਦਿੱਤਾ ਠੀਕ ਹੈ ਜੀ ਜਿਹੜੇ ਪੈਸੇ ਦੇ ਦਾਲਦੇ ਝੂਠੇ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਉਹ ਕਰੇ ਨੇ ਆਹ ਕਰੇ ਨੇ ਬਾਹ ਕਰੇ ਨੇ ਕੋਈ ਪੈਸੇ ਦੀ ਗੱਲਬਾਤ ਨਹੀਂ ਹੋਈ ਜੀ ਤਿੰਨ ਤਾਂ 4 ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ ਢਿੱਲਾ ਮਿੱਸਾ ਸੀਗਾ ਜੀ ਦਵਾਈ ਬੂਟੀ ਅਸੀਂ ਦਵਾਤੀ ਇਹਨੂੰ ਜਵਾਫ ਨੂੰ ਉਸ ਉਸ ਸਮੇਂ ਦੀ ਹਾਲਤ ਹੋਰ ਸੀ ਕਿ ਅੱਜ ਇਹ ਨਹੀਂ ਹਾਲਤ ਹੁੰਦੀ ਲੋਕਿੰਦੀ ਜਿਹੜਾ ਬੱਚਾ ਤੁਸੀਂ ਇਹ ਗੋਲ ਲਿੱਤਾਗਾ ਇਹ ਕੀ ਕੋਈ ਪ੍ਰਕਿਰਿਆ ਹੈ ਪ੍ਰਕਿਰਿਆ ਵੀ ਬਣਾਈ ਅਸੀਂ ਕੋਈ ਨੁਕੂਨੀ ਕੋਈ ਹਾਂਜੀ ਕੋਰਟ ਰਾਹੀਂ ਲਿੱਤਾਈ ਆਪਾਂ ਉੱਥੇ ਕੋਰਟ ਚ ਸਾਜਦਾ ਆਪਣੇ ਰਸਤਾ ਵੀ ਸਾਡੇ ਕੋਲ ਨਹੀਂ ਉੱਥੇ ਸਾਰਾ ਕੁਝ ਲਿਖਤ ਕਰਾਈ ਇਹਨਾਂ ਦੇ ਆਧਾਰਨ ਕਾਰਡ ਡਾਕੂਮੈਂਟ ਸਾਰੇ ਲੱਗੇ ਨੇ ਕਿੰਨੇ ਚਿਰ ਤੋਂ ਪਰਵਿਸ਼ ਕਰਨ ਸੀ ਬੱਚੇ ਦੀ ਹੁਣ ਲੱਗ ਰਾਇਆ ਹੈ ਇਹਨੂੰ ਘੱਟਾ 2 ਮਹੀਨਾ ਹੋ ਗਿਆ ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ ਸਿਹਤ ਵਧੀਆ ਜੀ ਹੈ ਇਹ ਅਗਰ ਕੀ ਕਾਰਨ ਹੋਇਆ ਉਹਨਾਂ ਨੇ ਅੱਗੇ ਥੋੜੇ ਤੋਂ ਉਹਦਾ ਬੱਚਾ ਸਾਡਾ ਤੁਸੀਂ ਵੀ ਉਹ ਹੁਣ ਕੀ ਕਾਰਨ ਹੋਇਆ ਹੁਣ ਉਹ ਐ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੱਤਾਂਗਾ ਜੀ ਬੱਚਾ ਦਾ ਮੈਂ ਖਾ ਅਸੀਂ ਲੱਤਾਂਗਾ ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤੋਂ ਨਿਪਾਲ ਪਾਲ ਕੁਛ ਨਹੀਂ ਹੁੰਦਾ ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇਖ ਗਏ ਨੇ ਸਾਨੂੰ ਸਾਡਾ ਕੋਲ ਨਾ ਵੀ ਚਲਾ ਆਸ਼ਾਗਾ ਮੇਰੇ ਕੋਲ ਕੋਲ ਚਾਰ ਕੁੜੀਆਂ ਨੇ ਪਹਿਲੇ ਮੇਰੇ ਭਰਾ ਦੇ ਲੜਕਾ ਹੋਇਆ ਸੀ ਉਹ ਹੀ ਹੋਣ ਸਾਈਂ ਡੈਥ ਹੋ ਗਈ ਸੀ ਇਹਦੇ ਵਿੱਚ ਕੋਈ ਪੈਸੇ ਲੈਣ ਦੇਣ ਤਾਂ ਨਹੀਂ ਹੋਏਗਾ ਨਾ ਨਾ ਕੋਈ ਪੈਸੇ ਲੈਣ ਦੇ ਇਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ ਸਨੋਕ ਚਰਮਨ ਦਾ ਨੇ ਉਹਦੀ ਬੇਫਾਰਤੀ ਆ ਉਹ ਬਿਮਾਰ ਹੋ ਗਿਆ ਸੀਗਾ ਉਹਨਾਂ ਨੂੰ ਸੰਭਿਆ ਕੱਟ ਜਾਂਦਾ ਸੀਗਾ ਉਹਨਾਂ ਦੀ ਜਾਨ ਸ਼ਾਨ ਹੋ ਗਈ ਇੱਥੇ ਬੜ ਲਾਗੇ ਉਹਨਾਂ ਲੈ ਲਿਆ ਉਹਨਾਂ ਨੇ ਇਲਾਜ ਵੀ ਕਰਾਇਆ 15-20 ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ ਉਹਨਾਂ ਨੂੰ ਲੋੜ ਸੀ ਬੱਚੇ ਦੀ ਕਿਸੇ ਨੇ ਤਾਲਮਿਲ ਕਰਾਤਾ ਕਾਮ ਉਹਨਾਂ ਨੇ ਗੋਦ ਦਾ ਐਡਪਟ ਬਣਾ ਲਿਆ ਗੋਦ ਲੈ ਲਿਆ ਸੀ ਇਹ ਲਈ ਐਡਪਟ ਕੀਤਾ ਹਾਂਜੀ ਨਿਕਲੀ ਐਡਪਟ ਕੀਤਾ ਆ ਹੈਗਾ ਐਕਸਟਰ ਇਹ ਤੋਂ ਗੁੱਚੇ ਚੱਲ ਰਿਹਾ ਜਿਹੜਾ ਵੀ ਐਸਕੇ ਬੋਸ਼ਾ ਲੰਦੇ ਸੀ ਆ ਇਸੇ ਬੋਸ਼ਾ ਕਰਦੇ ਸੀ ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀ ਕਿ ਜੰਮ ਇਹ ਕਰਦੇ ਨੇ ਪਰ ਉਹ ਸਾਡੇ ਕੋਲ ਜੇ ਆਈਨੀ ਕੋ ਗੱਲਬਾਤ ਪਹਿਲਾਂ ਕਿਤੇ ਕਰਦੇ ਸੀਗੇ ਉਦੋਂ ਦਵਾਈ ਦੋਈ ਉਹਨਾਂ ਨੇ ਲੈ ਲਈ ਸੀ ਅ ਪੁੱਛ ਨੇ ਵੀ ਦਵਾਈ ਉਹਨਾਂ ਨੂੰ ਦਵਾਈ ਤੇ ਚਾਰ ਪੰਜ ਮਹੀਨੇ ਪਹਿਲਾਂ ਉਹਦੀ ਗੱਲਬਾਤ ਆਏ ਪੈਸਿਆਂ ਦਾ ਮਾਮਲਾ ਵੀ ਜਿਹੜਾ ਉਹ ਕਹਿ ਰਹੇ ਨੇ ਨਹੀਂ ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ ਉਹ ਤਾਂ ਬਸ ਇਹ ਉਹ ਬੱਚੇ ਦਾ ਇਲਾਜ ਜਾਂ ਉਦੋਂ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਹੇ ਹਸਪਤਲ ਜਾਂ ਦਾਖਲ ਸੀਗਾ ਉਹਦੀ ਉਹ ਹੈ ਜੀ ਉਹ ਜਿਹੜਾ ਉਹਨਾਂ ਦਾ ਪਾਲਟੀ ਰੇਕਲੀਪ ਕਰ ਰਿਹਾ ਹੈ ਐਲਟੀਮੈਲਟੀ ਵਾਲਪਾਗ ਵਾਲੇ ਆ ਗਏ ਇੱਥੇ ਉਹ ਦੱਸ ਦਿਆ ਬਾਕੀ ਦੂਸਰੇ ਉਹਨਾਂ ਦੀ ਮਾਂ ਪਿਓ ਦੀ ਬੱਚੇ ਦੀ ਉਹਦੀ ਵਾਇਡ ਲੈ ਕੇ ਕਿਉਂਕਿ ਉਹ ਕੱਜ ਤਾਂ ਇਧਰਲੇ ਪਾਸੇ ਨੂੰ ਚੱਲੂ ਕੋਈ ਗੱਲਬਾਤ ਉਹਨਾਂ ਕੋਈ ਕਾਰਵਾਈ ਨਹੀਂ ਉਹਨਾਂ ਨੂੰ ਆਪ ਦਾ ਬੇਲਾਣ ਬੱਚਾ ਜੀ ਆਪਣੀ ਪ੍ਰਸਤੀ ਲੈ ਜਾ ਬੱਚਾ ਬੱਚਾ ਆਰਤੀ ਕੋਲੇ ਐ ਵਾਈਫ ਆਫ ਸੰਜੂ ਕੋਲੇ ਉਹਨਾਂ ਕੋਲੇ ਆ ਤੇ ਇਥੋਂ ਗਏ ਨੇ ਇਹ ਠਾਕਾ ਦਾ ਬੱਚਾ ਬੱਚੇ ਦੀ ਕੋਈ ਗੱਲ ਨਹੀਂ ਉਹ ਵਾਲ ਭਾਗ ਹੁਣ ਉਹਨਾਂ ਦੀ ਪਰਲੀ ਜਮ ਮਾਰੀ ਜੀ ਕੋਈ ਉਹਨੂੰ ਦੁੱਖ ਤਕਲੀਫ ਪਉਂਦੀ ਆ ਉਹਨੂੰ ਛਾਂਮਣ ਕੇ ਜਾਂ ਉਹਨਾਂ ਤੁਸ਼ਮ ਹੋਣਗੇ